ਲੁਧਿਆਣਾ ਵੈਸਟ ਚੋਂ ਫਿਲਹਾਲ ਆਮ ਆਦਮੀ ਪਾਰਟੀ ਬੈਸਟ ਹੋ ਰੱਖੀ ਹੈ। ਜੀ ਹਾਂ, ਨੇਤਰ ਕੇ ਸਾਹਮਣੇ ਆਏ ਨੇ, ਲਗਾਤਾਰ ਲੀਡ ਜਿਹੜੀ ਬਰਕਰਾਰ ਆ। ਨੌਂ ਰਾਊਂਡ ਦੀ ਗਿਣਤੀ ਜਿਹੜੀ ਹੈ ਹੁਣ ਤੱਕ ਪੂਰੀ ਹੋ ਚੁੱਕੀ ਹੈ, ਜਿਸ ਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਜਿਹੜੇ ਨੇ ਉਹ ਲੀਡ ਦੇ ਵਿੱਚ ਨੇ। ਜੇ ਹੁਣ ਤੱਕ ਵੋਟਾਂ ਦੀ ਗੱਲ ਕਰੀਏ ਤਾਂ ਲਗਭਗ ਬਾਈ ਹਜ਼ਾਰ ਦੋ ਸੌ ਪੰਜ ਵੋਟਾਂ ਜਿਹੜੀਆਂ ਨੇ ਉਹਨਾਂ ਦੇ ਹਿੱਸੇ ਆ ਚੁੱਕੀਆਂ ਨੇ। ਤੇ ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਭਾਰਤ ਭੂਸ਼ਣ ਆਸ਼ੂ ਲਗਭਗ ਸੰਤਾਲੀ ਸੌ ਅੜਤਾਲੀ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਭਾਰਤ ਭੂਸ਼ਣ ਆਸ਼ੂ ਨੂੰ ਹੁਣ ਤੱਕ ਸਤਾਰਾਂ ਹਜ਼ਾਰ ਚਾਰ ਸੌ ਸਤਵੰਜਾ ਵੋਟਾਂ ਪਈਆਂ ਨੇ ਤੇ ਅੱਗੇ ਜੀਵਨ ਗੁਪਤਾ ਜਿਹੜੇ ਨੇ ਉਹ ਤੀਜੇ ਨੰਬਰ ਤੇ ਨੇ, ਉਹਨਾਂ ਨੂੰ ਹੁਣ ਤੱਕ ਤੇਰਾਂ ਹਜ਼ਾਰ ਅੱਠ ਸੌ ਬਿਆਸੀ ਵੋਟ ਪਈ ਹੈ। ਤੇ ਚੌਥੀ ਗੱਲ ਜਿਹੜੀ ਹੈ ਖਾਸ ਤੌਰ ਤੇ ਸੀਗਾ ਕਿ ਅਕਾਲੀ ਦਲ ਇਸ ਵਾਰ ਹੀ ਕਮ ਬੈਕ ਕਰੇਗੀ, ਪਰ ਅਕਾਲੀ ਦਲ ਜਿਹੜੀ ਹੈ ਇਸ ਵਾਰ ਲਗਾਤਾਰ ਪਿੱਛੇ ਚੱਲ ਰਹੀ ਹੈ। ਸ਼ੁਰੂ ਤੋਂ ਲੈ ਕੇ ਨੌਵੇਂ ਰਾਊਂਡ ਤੱਕ ਚੌਥੇ ਨੰਬਰ ਤੇ ਬਣੇ ਹੋਏ ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਲਗਭਗ ਸੰਤਾਲੀ ਸੌ ਉਣਹੱਤਰ ਵੋਟਾਂ ਜਿਹੜੀਆਂ ਨੇ ਉਹਨਾਂ ਨੂੰ ਪਈਆਂ ਨੇ। ਜੇ ਅਸੀਂ ਗੱਲ ਕਰੀਏ ਤਾਂ ਲਗਾਤਾਰ ਜਿਹੜੇ ਸਮੀਕਰਨ ਨੇ ਉਹ ਬਦਲ ਰਹੇ ਨੇ, ਪਰ ਆਮ ਆਦਮੀ ਪਾਰਟੀ ਲਗਾਤਾਰ ਨੌਂ ਦੇ ਨੌਂ ਰਾਊਂਡ ਦੇ ਵਿੱਚ ਪਹਿਲੇ ਨੰਬਰ ਤੇ ਆਪਣੀ ਪੂਰਨ ਤੌਰ ਦੇ ਉੱਤੇ ਕੁਰਸੀ ਤੇ ਬੈਠਣ ਦੇ ਲਈ ਤਿਆਰ ਹੈ। ਲਗਾਤਾਰ ਜਿਹੜੇ ਕਹਿੰਦੇ ਹੁੰਦੇ ਆ ਬਾਜੀ ਮਾਰੇਗੀ, ਪਰ ਹੁਣ ਸਿੱਧੇ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਸੰਜੀਵ ਅਰੋੜਾ ਜਿਹੜੇ ਨੇ ਉਹ ਬਣੇ ਹੋਏ ਨੇ। ਇੱਕ ਵਾਰ ਘਟੀ ਸੀ ਲੀਡ, ਵਿੱਚ ਦੀ ਲੀਡ ਜਿਹੜੀ ਤਿੰਨ ਹਜ਼ਾਰ ਪਾਰ ਗਈ ਸੀ, ਫਿਰ ਦੋ ਹਜ਼ਾਰ ਤੇ ਵੀ ਆਈ ਸੀ, ਬਾਈ ਸੌ ਤੇ ਵੀ ਆਈ ਸੀ, ਪਰ ਹੁਣ ਫਿਰ ਤੋਂ ਲੀਡ ਜਿਹੜੀ ਹੈ ਉਹ ਵੱਧ ਗਈ ਹੈ। ਲਗਭਗ ਸੰਤਾਲੀ ਸੌ ਅੜਤਾਲੀ ਦੀ ਲੀਡ ਦੇ ਨਾਲ ਜਿਹੜੇ ਨੇ ਉਹ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ। ਜੇਕਰ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ ਤਾਂ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੇ ਲਈ ਵੀ ਰਾਜ ਸਭਾ ਦੇ ਰਾਹ ਖੁੱਲ ਰਹੇ ਨੇ। ਜੀ ਹਾਂ, ਰਾਜ ਸਭਾ ਦਾ ਰਾਹ ਜਿਹੜਾ ਏ ਉਹ ਪੂਰਨ ਤੌਰ ਤੇ ਅਰਵਿੰਦ ਕੇਜਰੀਵਾਲ ਦੇ ਲਈ ਖੁੱਲ ਜਾਵੇਗਾ, ਜੋ ਕਿ ਵਿਰੋਧੀਆਂ ਦਾ ਵੀ ਕਹਿਣਾ ਸੀ ਕਿ ਇਸੇ ਲਈ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਆਮ ਆਦਮੀ ਪਾਰਟੀ ਨੇ ਮੈਦਾਨ 'ਚ ਉਤਾਰਿਆ ਹੈ। ਪਰ ਦੂਜੇ ਪਾਸੇ ਅਕਾਲੀ ਦਲ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਲਗਾਤਾਰ ਜਿਹੜਾ ਇਹ ਪ੍ਰਚਾਰ ਕਰ ਰਹੇ ਸੀ, ਕਿਤੇ ਨਾ ਕਿਤੇ ਉਮੀਦ ਸੀ ਕਿ ਕਮਬੈਕ ਹੋਵੇਗਾ, ਪਰ ਹੁਣ ਤੱਕ ਦੇ ਰੁਝਾਨਾਂ ਦੇ ਹਿਸਾਬ ਨਾਲ ਅਕਾਲੀ ਦਲ ਦਾ ਕਮਬੈਕ ਪੋਸੀਬਲ ਨਹੀਂ ਹੈ, ਕਿਉਂਕਿ ਚੌਥੇ ਨੰਬਰ ਤੇ ਲਗਾਤਾਰ ਚੌਥੇ ਤੇ ਹੀ ਬਣੇ ਹੋਏ ਆ। ਪਰ ਜੇ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਬਹੁਤ ਜ਼ਿਆਦਾ ਟੱਕਰ ਜਿਹੜੀ ਹੈ ਉਹ ਜ਼ਰੂਰ ਦੇ ਰਹੀ ਹੈ ਭਾਰਤ ਭੂਸ਼ਣ ਆਸ਼ੂ ਨੂੰ। ਵਿੱਚ ਦੀ ਦੋ ਤਿੰਨ ਰੁਝਾਨਾਂ ਦੇ ਵਿੱਚ ਰਿਹਾ ਜਿੱਥੇ ਬੀਜੇਪੀ ਦੂਜੇ ਨੰਬਰ ਤੇ ਆ ਗਈ, ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਪਿੱਛੇ ਚੱਲ ਗਏ, ਪਰ ਆਮ ਆਦਮੀ ਪਾਰਟੀ ਨੰਬਰ ਇੱਕ ਤੇ ਬਣੀ ਹੋਈ ਹੈ। ਕਿਉਂਕਿ ਬਾਈ ਇਲੈਕਸ਼ਨ ਦੀ ਗੱਲ ਕਰੀਏ ਤਾਂ ਹੁਣ ਤੱਕ ਦੇ ਨਤੀਜਿਆਂ ਦੇ ਹਿਸਾਬ ਦੇ ਨਾਲ ਸੱਤਾ ਧਿਰ ਹੀ ਬਾਈ ਇਲੈਕਸ਼ਨ ਜਿੱਤਦੀ ਹੈ, ਕਿਉਂਕਿ ਬਾਕੀ ਜੋ ਪਾਰਟੀਆਂ ਹੁੰਦੀਆਂ ਨੇ ਜ਼ਿਆਦਾਤਰ ਉਹ ਨਹੀਂ ਜਿੱਤਦੀਆਂ, ਕਿਉਂਕਿ ਲੋਕ ਸੱਤਾ ਧਿਰ ਨੂੰ ਮੌਕਾ ਦਿੰਦੇ ਨੇ। ਪਰ ਦੂਜੇ ਪਾਸੇ ਜੋ ਤਸਵੀਰ ਸੀ, ਭਾਰਤ ਭੂਸ਼ਣ ਆਸ਼ੂ ਲਗਾਤਾਰ ਜਿਹੜੀ ਹੈ ਮੈਦਾਨ ਦੇ ਵਿੱਚ ਅੜੇ ਹੋਏ ਸੀ, ਪਹਿਲਾਂ ਵੀ ਐਮਐਲਏ ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਨੇ, ਕਾਂਗਰਸ ਛੇ ਵਾਰ ਜਿੱਤ ਚੁੱਕੀ ਹੈ, ਪਰ ਅੱਜ ਤਸਵੀਰ ਜਿਹੜੀ ਹੈ ਉਹ ਬਦਲੀ ਹੈ, ਕਿਉਂਕਿ ਸੰਜੀਵ ਅਰੋੜਾ ਨੂੰ ਲੈ ਕੇ ਸਵਾਲ ਵੀ ਖੜੇ ਕੀਤੇ ਗਏ ਕਿ ਬਾਹਰੀ ਲਿਆ ਕੇ ਬਿਠਾ ਰਹੇ ਹੋ, ਕਾਫੀ ਹੋਰ ਮੁੱਦੇ ਜਿਹੜੇ ਇਸ ਨੂੰ ਲੈ ਕੇ ਜੁੜੇ ਸੀ, ਪਰ ਫਿਰ ਵੀ ਲੋਕਾਂ ਨੇ ਜਿਹੜਾ ਇਹ ਆਮ ਆਦਮੀ ਪਾਰਟੀ ਨੂੰ ਜਿਤਾਉਣ ਦੇ ਵੱਲ ਜਿਹੜਾ ਇਹ ਹੱਥ ਵਧਾਇਆ ਹੈ। ਫਤਵਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਮਿਲਦਾ ਨਜ਼ਰ ਆ ਰਿਹਾ ਹੈ, ਕਿਉਂਕਿ ਇੱਕ ਰੁਝਾਨ ਵੀ ਅਜਿਹਾ ਨਹੀਂ ਹੋਇਆ ਜਿੱਥੇ ਆਮ ਆਦਮੀ ਪਾਰਟੀ ਪਿੱਛੇ ਗਈ ਹੋਵੇ। ਹਾਲਾਂਕਿ ਲੀਡ ਘਟੀ ਹੈ, ਹਾਲੇ ਵੀ ਰੁਝਾਨ ਬਾਕੀ ਨੇ। ਕੁੱਲ ਚੌਦਾਂ ਜਿਹੜੇ ਨੇ ਦੌਰ ਨੇ, ਚੌਦਾਂ ਰਾਊਂਡ ਚੋਂ ਹਾਲੇ ਨੌਂ ਰਾਊਂਡ ਕੰਪਲੀਟ ਹੋਏ ਨੇ, ਹਾਲੇ ਬਾਕੀ ਜਿਹੜੇ ਨੇ ਪੰਜ ਰਾਊਂਡ ਬਾਕੀ ਨੇ। ਪੰਜ ਰਾਊਂਡ ਦੇ ਵਿੱਚ ਕੁਝ ਬਦਲਾਵ ਜਿਹੜਾ ਦੇਖਣ ਨੂੰ ਮਿਲ ਸਕਦਾ, ਕਿਉਂਕਿ ਲੀਡ ਬਹੁਤ ਹੀ ਵੱਡੀ ਨਹੀਂ ਹੈਗੀ। ਦੇਖਿਆ ਜਾਵੇ ਤਾਂ ਸੰਤਾਲੀ ਸੌ ਅੜਤਾਲੀ ਦੀ ਲੀਡ ਹੈ। ਇਸ ਤੋਂ ਪਹਿਲਾਂ ਭਾਰਤ ਭੂਸ਼ਣ ਆਸ਼ੂ ਦੋ ਹਜ਼ਾਰ ਬਾਈ ਦੇ ਵਿੱਚ ਮਹਿਜ਼ ਅੱਠ ਹਜ਼ਾਰ ਵੋਟਾਂ ਦੇ ਨਾਲ ਹਾਰੇ ਸੀ, ਜਦੋਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਹਵਾ ਚੱਲੀ ਸੀ ਆਮ ਆਦਮੀ ਪਾਰਟੀ ਦੀ, ਜਦੋਂ ਬਾਨਵੇਂ ਐਮਐਲਏ ਵੀ ਜਿੱਤੇ ਸੀ। ਤਾਂ ਉਹ ਸਾਰੇ ਸਵਾਲ ਜਿਹੜੇ ਹਾਲੇ ਖੜੇ ਹੋ ਰਹੇ ਨੇ। ਪਰ ਹਾਲਾਂਕਿ ਇਸ ਸਮੇਂ ਦੀ ਤਸਵੀਰ ਦੇ ਨਾਲ ਲਗਾਤਾਰ ਆਮ ਆਦਮੀ ਪਾਰਟੀ ਦੇ ਦਫ਼ਤਰਾਂ ਦੇ ਵਿੱਚ ਜਸ਼ਨ ਸ਼ੁਰੂ ਹੋ ਚੁੱਕਿਆ ਹੈ, ਢੋਲ ਵੱਜਣ ਲੱਗ ਗਏ ਨੇ, ਪੂਰਨ ਤੌਰ ਤੇ ਤਿਆਰੀਆਂ ਕਰ ਲਈਆਂ ਗਈਆਂ ਨੇ, ਜਿੱਤ ਦੇ ਵੱਲ ਵੱਧਦੀ ਜਾ ਰਹੀ ਹੈ। ਪਰ ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਜਿਹੜਾ ਹੈ, ਇੱਕ ਹੋਰ ਸਵਾਲ ਜਿਹੜਾ ਇੱਥੇ ਖੜਾ ਹੁੰਦਾ ਹੈ ਕਿ ਕਾਂਗਰਸ ਦੀ ਧੜੇਬੰਦੀ ਇਫੈਕਟ ਜਿਹੜੀ ਹੈ ਉਹ ਕਿਤੇ ਨਾ ਕਿਤੇ ਹੁਣ ਵੀ ਕਰੀ ਹੈ, ਕਿਉਂਕਿ ਦੇਖਿਆ ਜਾਵੇ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਲੁਧਿਆਣੇ ਤੋਂ ਐਮਪੀ ਨੇ, ਆਸ਼ੂ ਦੇ ਪੂਰੇ ਪ੍ਰਚਾਰ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਏ। ਤਾਂ ਉਹ ਵੀ ਸਵਾਲ ਜਿਹੜਾ ਇੱਕ ਖੜਾ ਹੋ ਜਾਂਦਾ ਹੈ ਕਿ ਕੀ ਕਾਂਗਰਸ ਇਸ ਵਾਰ ਵੀ ਧੜੇਬੰਦੀ ਦੇ ਕਰਕੇ ਹਾਰੇਗੀ? ਇਹ ਸਵਾਲ ਜਿਹੜੇ ਨੇ ਉਹ ਉੱਠਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਇਸ ਤੋਂ ਪਹਿਲਾਂ ਦੀ ਤਸਵੀਰ ਦੀ ਗੱਲ ਕਰੀਏ ਤਾਂ ਭਾਰਤ ਭੂਸ਼ਣ ਆਸ਼ੂ ਇੱਕ ਸਟਰੋਂਗ ਕੈਂਡੀਡੇਟ ਦੇ ਵਜੋਂ ਮੈਦਾਨ 'ਚ ਉਤਰੇ ਸੀ, ਕਿਉਂਕਿ ਉਹ ਐਕਸਪੀਰੀਅੰਸਡ ਕੈਂਡੀਡੇਟ ਸੀ। ਕਿਉਂਕਿ ਜੀਵਨ ਗੁਪਤਾ ਦੀ ਗੱਲ ਕਰੀਏ ਤਾਂ ਉਹ ਬੀਜੇਪੀ 'ਚ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੀ, ਪਰ ਕੋਈ ਅਜਿਹਾ ਕੈਂਡੀਡੇਟ ਨਹੀਂ ਸੀ ਜੋ ਪਹਿਲਾਂ ਮੈਦਾਨ 'ਚ ਉਤਰਿਆ ਹੋਵੇ। ਸੇਮ ਜੇ ਗੱਲ ਕੀਤੀ ਜਾਵੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੀ, ਉਹ ਵੀ ਪਹਿਲੀ ਵਾਰ ਮੈਦਾਨ 'ਚ ਉਤਰੇ ਸੀ, ਤੇ ਸੰਜੀਵ ਅਰੋੜਾ ਜੋ ਕਿ ਪਹਿਲਾਂ ਰਾਜ ਸਭਾ ਮੈਂਬਰ ਨੇ, ਪਰ ਇਸ ਤਰ੍ਹਾਂ ਦੀ ਲੋਕਾਂ ਦੇ ਨਾਲ ਬਣਾਈ ਹੋਈ ਸੱਤਾ ਦੇ ਵਿੱਚ ਲੋਕਾਂ ਦੇ ਵੱਲੋਂ ਚੁਣੇ ਹੋਏ ਉਮੀਦਵਾਰ ਦੇ ਤੌਰ ਤੇ ਉਹ ਵੀ ਮੈਦਾਨ 'ਚ ਇਸ ਤੋਂ ਪਹਿਲਾਂ ਨਹੀਂ ਉਤਰੇ ਸੀ। ਤਾਂ ਉਸ ਹਿਸਾਬ ਨਾਲ ਇਹ ਲੱਗਦਾ ਸੀ ਕਿ ਭਾਰਤ ਭੂਸ਼ਣ ਆਸ਼ੂ ਇੱਕ ਐਕਸਪੀਰੀਅੰਸਡ ਕੈਂਡੀਡੇਟ ਨੇ, ਉਹ ਮੈਦਾਨ ਦੇ ਵਿੱਚ ਕਿਤੇ ਨਾ ਕਿਤੇ ਫਤਵਾ ਲੈ ਸਕਦੇ ਨੇ, ਲੋਕਾਂ ਦੇ ਨਾਲ ਜੁੜੇ ਹੋਏ ਨੇ। ਪਰ ਦੂਜੇ ਪਾਸੇ ਹੁਣ ਤਸਵੀਰ ਜਿਹੜੀ ਹੈ ਉਹ ਸਿੱਧੇ ਤੌਰ ਤੇ ਸਾਫ਼ ਹੁੰਦੀ ਨਜ਼ਰ ਆ ਰਹੀ ਹੈ।